ਇਹ ਤੁਹਾਨੂੰ ਰੋਡ ਅਸੀਂ ਜਿਹੜੀ ਦਿਖਾ ਰਹੇ ਆ ਨਾ, ਇਹ ਰੂਪਨਗਰ ਤੋਂ ਇੱਧਰ ਜਿਹੜੇ ਪਿੰਡ ਪੈਂਦੇ ਆ, ਪਿੰਡ ਕਟਲੀ, ਪਿੰਡ ਆਲਮਪੁਰ, ਪਿੰਡ ਡਕਾਲਾ ਤੇ ਹੋਰ ਜਿਹੜੇ ਵੱਖ-ਵੱਖ ਪਿੰਡ ਇੱਧਰ ਨੂੰ ਜਿਹੜੇ ਪੈਂਦੇ ਆ, ਉਹਨਾਂ ਦਾ ਇਹ ਲਿੰਕ ਰੋਡ ਹੈ। ਖੱਡੇ ਬਹੁਤ ਵੱਡੇ ਵੱਡੇ ਆ, ਕੋਈ ਵੀ ਹਾਦਸਾ ਹੋ ਸਕਦਾ ਇੱਥੇ। ਹੁਣੇ ਇੱਕ ਹਾਦਸਾ ਬਾਲ-ਬਾਲ ਹੋਣ ਤੋਂ ਇੱਥੇ ਬਚਿਆ ਵਾ। ਤੁਸੀਂ ਕਿੱਦਾਂ ਦੇਖਦੇ ਹੋ ਇਹ ਤੁਹਾਡੇ ਪਿੰਡ ਪਿੰਡ ਨੂੰ ਲਿੰਕ ਰੋਡ ਆ, ਕਦੋਂ ਦਾ ਟੁੱਟਿਆ ਵਾ
ਇਹ? ਘਨੌਲੀ ਤੋਂ ਇੱਕ ਡੇਢ ਸਾਲ ਹੋ ਗਏ, ਡੇਢ ਸਾਲ ਦੇ ਕਰੀਬ ਵਿੱਚ ਕੁਝ ਨਹੀਂ ਹੋਇਆ ਇਹਦੇ ਵਿੱਚ। ਚੰਦਪੁਰ ਡਕਾਲਾ ਵੀ ਹੈ ਜੀ ਇੱਕ, ਉਹ ਰੋਡ ਦਾ ਬਹੁਤ ਬੁਰਾ ਹਾਲ ਆ, ਉਹ ਅੱਜ ਤੱਕ ਬਣੀ ਨਹੀਂ, ਉਹਦੀ ਕੋਈ ਉਹ ਨਹੀਂ ਹੈ, ਸੁਣਵਾਈ ਨਹੀਂ ਹੈ ਜੀ।
ਜਿਵੇਂ ਕਿ ਬਾਈ ਜੀ ਹੋਰਾਂ ਨੇ ਦੱਸਿਆ ਸੀ ਸਾਨੂੰ ਕਿ ਪਿੰਡ ਡਕਾਲਾ ਤੇ ਪਿੰਡ ਚੰਦਪੁਰ ਦੀ ਸੜਕ ਦਾ ਹਾਲ ਵੀ ਵੇਖਣ ਯੋਗ ਆ। ਮੈਂ ਇੱਥੇ ਪਹੁੰਚਿਆ ਜਦੋਂ ਮੈਂ ਦੇਖ ਲਿਆ ਵੀ ਸੱਚੀਓ ਵੇਖਣ ਯੋਗ ਆ, ਵੇਖਣ ਯੋਗ ਨਹੀਂ ਨਿੰਦਣ ਯੋਗ ਆ। ਪਰ ਜਿਸ ਹਿਸਾਬ ਦਾ ਇਹ ਖੱਡਾ ਹੈ, ਇਹ ਇੱਕ ਨਹੀਂ ਹੈਗਾ, ਇਹ ਸਾਰੇ ਰਸਤੇ ਜੀ ਅੱਗੇ
ਸਾਰੀ ਜਗ੍ਹਾ ਇਹ ਘਨੌਲੀ ਤੱਕ ਹੈ ਜੀ, ਸਾਰੀ ਜਗ੍ਹਾ ਟੁੱਟੀ ਹੋਈ ਹੈ, ਇਹਦਾ ਚੱਕ ਢੇਰ ਤੱਕ ਸਾਰੀ ਟੁੱਟੀ ਹੋਈ ਹੈ।
ਕਿੰਨੇ ਕਿਲੋਮੀਟਰ ਦਾ ਰਾਹ
ਇਹ? ਕਮ ਸੇ ਕਮ ਦਸ ਤੇ ਪੰਦਰਾਂ ਕਿਲੋਮੀਟਰ ਦਾ ਰਾਹ ਹੋਣਾ ਜੀ ਸਾਰੀ ਜਗ੍ਹਾ।
ਰੋਡ ਠੀਕ ਹੈ?
ਨਹੀਂ, ਠੀਕ ਨਹੀਂ। ਨਹੀਂ।
ਕਿੱਥੋਂ ਆ ਰਹੇ ਹੋ, ਕਿੱਥੇ ਜਾ ਰਹੇ ਹੋ?
ਪਿੰਡ ਪਟਿਆਲਾ ਤੋਂ ਆ ਰਹੇ ਜੀ, ਰੋਪੜ ਜਾ ਰਹੇ ਹਾਂ।
ਠੀਕ ਹੈ ਤੁਹਾਡੇ?
ਰੋਡ ਕਿੱਥੇ ਠੀਕ ਆ ਜੀ, ਬਹੁਤ ਬੁਰਾ ਹਾਲ ਆ।
ਵੀ ਰੱਬ ਨਾ ਕਰੇ ਪਿੰਡਾਂ ਦੇ ਵਿੱਚ ਐਮਰਜੈਂਸੀ ਹੋ ਜਾਂਦੀ ਆ, ਤੇ ਇੱਥੋਂ ਦਾ ਹਸਪਤਾਲ ਜਾਣਾ ਮਤਲਬ ਕਿੰਨਾ ਕਿਲੋਮੀਟਰ ਪੈਂਦਾ ਹੋਣਾ?
ਉੱਥੇ ਪੰਜ ਕਿਲੋਮੀਟਰ ਪੈ ਜਾਂਦਾ।
ਪੰਜ ਕਿਲੋਮੀਟਰ ਦੇ ਤੁਸੀਂ ਇੱਥੇ ਖੱਡਿਆਂ ਵਿੱਚੋਂ ਮਰੀਜ਼ ਨੂੰ ਕੋਈ ਤਕਲੀਫ ਨਹੀਂ ਹੁੰਦੀ ਇਦਾਂ?
ਬਿਲਕੁਲ ਹੁੰਦੀ ਹੈ ਜੀ ਉਰੇ।
ਹਾਂਜੀ, ਸਕੂਟਰੀ ਮੈਂ ਵੀਹ ਪੱਚੀ ਤੇ ਚਲਾਉਂਦਾ ਜੀ, ਚੱਲਦੀ ਨਹੀਂ ਜ਼ਿਆਦਾ ਤੇਜ਼।
ਕਾਹਦੇ ਉਹ ਤੋਂ ਤੇਜ਼ ਕਾਹਦੇ ਚਲਾਉਂਦੇ?
ਇਹ ਤਾਂ ਨਹੀਂ ਚਲਾਉਂਦੇ, ਖੱਡੇ ਬਹੁਤ ਆ, ਸੜਕ ਟੁੱਟੀ ਹੋਈ ਆ, ਐਕਸੀਡੈਂਟ ਹੋ ਜਾਊਗਾ ਫਿਰ ਮਰ ਜਾਂਗੇ, ਹੁਣ ਕੀ ਕਰਾਂਗੇ।
ਵੋਟਾਂ ਵੀ ਤਾਂ ਹੀ ਪਾਈ ਜਾਂਦੇ ਜੇ ਮਤਲਬ ਉਹ ਉਹ ਹੁੰਦਾ ਵਿਕਾਸ, ਕੋਈ ਕਿਹੜਾ ਵਿਕਾਸ ਹੋਇਆ? ਵਿਕਾਸ ਤਾਂ ਹੋਇਆ ਨਹੀਂ ਅੱਜ ਤੱਕ ਜੀ, ਮੈਂ ਇੱਥੇ ਦੇਖਿਆ ਜੀ ਰੋਡ ਤੇ।
ਪਿੰਡ ਦੇ ਸਰਪੰਚਾਂ ਨੂੰ ਕਿਹਾ ਨਹੀਂ ਵੀ ਮੁੱਦਾ ਚੱਕੋ?
ਸਰਪੰਚ ਵੀ ਕੁਛ ਨਹੀਂ ਕਰਦੇ ਹੈਗੇ ਜੀ। ਨਹੀਂ।
ਮੈਂ ਕਹਿੰਦਾ ਵੀ ਇਹ ਕਿਲੋਮੀਟਰ ਦੀ ਰੋਡ ਪਾਰ ਕਰਨ ਨੂੰ ਇਹਨਾਂ ਨੂੰ ਦਸ ਮਿੰਟ ਲੱਗ ਜਾਂਦੇ ਹੋਣੇ, ਜਿੰਨੇ ਕੁ ਖੱਡੇ ਆ ਇਹਦੇ ਵਿੱਚ।
ਰੌਲ ਮਾਜਰੇ ਗਿਆਰ੍ਹਵੇਂ ਮਹੀਨੇ ਦੀ ਚਾਰ ਤਰੀਕ ਨੂੰ ਐਕਸੀਡੈਂਟ ਹੋਇਆ ਮੇਰਾ ਬੇਟੇ ਦਾ। ਸਕੂਟਰੀ ਤੇ ਸੀਗਾ ਉਹ, ਰੌਂਗ ਸਾਈਡ ਦੇ ਬੰਦੇ ਆ ਰਹੇ ਸੀਗੇ, ਉਹਨੂੰ ਬਚਾਉਂਦਾ ਬਚਾਉਂਦਾ ਉਹ ਪੰਪ ਵਾਲਿਆਂ ਨੇ ਬੈਰੀਕੇਡ ਰੱਖਿਆ ਸੀ, ਸਿੱਧਾ ਬੈਰੀਕੇਡ ਮੱਥੇ ਤੇ ਵੱਜਿਆ।
ਬਚਾਅ ਹੋ ਗਿਆ ਕਿ ਨਹੀਂ?
ਇੱਥਾ ਜੀ ਮਰ ਗਿਆ ਸੀਗਾ, ਡੈਥ ਹੋ ਗਈ ਸੀਗੀ।
ਬਾਈ ਸੜਕ ਨਹੀਂ ਹੈਗੀ ਇਹ, ਇਹ ਖੱਡੇ ਹੀ ਆ। ਇਹ ਜਿੱਦਾਂ ਕਿ ਪਿੰਡ ਦੀ ਕੋਈ ਫਿਰਨੀ ਨਹੀਂ ਹੁੰਦੀ ਆ, ਉਹ ਪਹੀ ਹੁੰਦੀ ਆ, ਉਹੋ ਜਿਹਾ ਮਾਹੌਲ ਆ। ਮੈਂ ਤਾਂ ਕਹਿੰਦਾ ਸੀ, ਬੰਦਾ ਕਹਿੰਦਾ ਉੱਥੇ ਰੋਡ ਮਾੜੀ ਜੀ ਟੁੱਟੀ ਵੀ ਆ, ਮੈਂ ਜਦ ਦੇਖਿਆ
ਕਹਾਂ ਜਾ ਕੇ ਦੇਖ, ਮਾੜੀ ਤਾਂ ਉਹੀ ਕਹੀ ਜਾਂਦੇ।
ਦੇਖ ਲਿਆ ਜੀ, ਉਹ ਰੋਡ ਤਾਂ ਕਾਫੀ ਖਰਾਬ।
ਕਹਾਂ ਜਾ ਕੇ ਦੇਖੋ ਅੱਗੇ।
ਮਾਜਰਾ, ਚੱਕ ਢੇਰ, ਨੂਹੋ ਕਲੋਨੀ, ਮੱਦੋ ਮਾਜਰਾ, ਉਹ ਫਿੱਡਿਆਂ, ਸਾਰ ਸਾਰੀ ਜਗ੍ਹਾ ਇਹ ਜੇ ਥਰਮਲ ਪਲਾਂਟ ਨੂੰ ਜਾਂਦੀ, ਸਾਰੀ ਰੋਡ ਖਰਾਬ ਹੈ ਜੀ। ਅਜੇ ਤੱਕ ਕੋਈ ਕਿਸੇ ਨੇ ਸੁਣਵਾਈ ਨਹੀਂ। ਕਿੰਨੇ ਉਹ ਕਰਿਆ, ਬ- ਮਤਲਬ ਬੋਲਿਆ ਜੀ ਉਰੇ ਕਿਸੇ ਨੇ? ਧਰਨੇ ਵੀ ਲਾ ਲਏ ਜੀ, ਧਰਨੇ ਵੀ ਲਾ ਲਏ।
ਤੇ ਆਹ ਰੋਡ ਠੀਕ ਹੈ?
ਬੜਾ ਹਾਲ ਹੈ ਜੀ, ਬਹੁਤ ਬੁਰਾ।
ਤੁਸੀਂ ਇੱਥੇ ਬੈਠੇ ਹੁੰਦੇ ਹੋ, ਅ, ਫਿਰ ਵੀ ਕੋਈ ਐਕਸੀਡੈਂਟ ਤਾਂ ਨਹੀਂ ਹੁੰਦਾ ਇੱਥੇ ਕੋਈ?
ਹੁੰਦੇ ਜੀ ਐਕਸੀਡੈਂਟ ਹੁਣ ਜਗ੍ਹਾ ਥਾਂ ਹੋਆ।
ਅੱਛਾ ਜੀ।
ਟੋਆ ਬਚਾਉਂਦਾ ਤਾਂ ਦੂਏ ਬਚਦਾ ਬੰਦਾ।
ਸਤਿ ਸ੍ਰੀ ਅਕਾਲ ਜੀ, ਮੈਂ ਆ gurjeet singh, ਤੁਸੀਂ ਦੇਖ ਰਹੇ ਹੋ G star TV channel. ਸਰੋਤਿਆਂ ਦਾ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਆ। ਅੱਜ ਤੁਹਾਨੂੰ ਦਿਖਾਵਾਂਗੇ ਖੱਡਿਆਂ ਦੇ ਵਿੱਚ ਸੜਕ। ਸਹੀ ਸੁਣਿਆ ਤੁਸੀਂ, ਸੜਕ ਦੇ ਵਿੱਚ ਖੱਡੇ ਨਹੀਂ, ਖੱਡਿਆਂ ਦੇ ਵਿੱਚ ਸੜਕ। ਅਸੀਂ ਹੁਣੇ-ਹੁਣੇ ਇੱਥੋਂ ਗੁਜ਼ਰ ਰਹੇ ਸੀਗੇ ਤੇ ਇੱਥੋਂ ਇੱਕ ਹਾਦਸਾ ਹੋਣ ਤੋਂ ਬਾਲ-ਬਾਲ ਬਚਿਆ ਵਾ। ਜਿਹੜਾ ਵਿਅਕਤੀ ਜਿਹੜੇ ਇੱਧਰੋਂ ਸਪੀਡ ਦੇ ਵਿੱਚ ਥੋੜ੍ਹਾ ਜਿਹਾ ਆਉਂਦੇ ਆ ਤੇ ਇੱਥੇ ਖੱਡਿਆਂ ਦੇ ਵਿੱਚ ਜਿਹੜਾ ਉਹ ਹਾਦਸਾ ਹੋਣ ਤੋਂ ਬਚ ਜਾਂਦਾ। ਪਰ ਅਸੀਂ ਦਿਖਾਉਣਾ ਚਾਹੁੰਦੇ ਹਾਂ ਵੀ ਖੱਡੇ ਹੈ ਕਿੱਡੇ ਕਿੱਡੇ ਐਕਚੁਅਲੀ ਆ ਜਿਹੜੇ। ਦੇਖੋ ਹੁਣ ਮੋਟਰਸਾਈਕਲ ਲੰਘਦਾ ਪਿਆ, ਸਾਈਡ ਤੋਂ ਹੋ ਕੇ ਲੱਗੂਗਾ, ਉਧਰੋਂ ਦੂਜਾ ਵਾਹਨ ਵੀ ਆ ਜਿਹੜਾ ਉਹ ਵੀ ਸਪੀਡ ਨਾਲ ਆਉਂਦਾ। ਪਰ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾਵੇ ਵੀ ਖੱਡਾ ਹੈ ਕਿੱਡਾ ਵੱਡਾ ਇਹ। ਤੁਸੀਂ ਖੁਦ ਦੇਖ ਸਕਦੇ ਹੋ, ਇਹ ਇੱਕ ਨਹੀਂ ਹੈਗਾ ਐਵੇਂ ਦੇ। ਮੈਂ ਕਹੂੰਗਾ ਪਿੱਛੇ ਘੁਮਾਉਣ ਘੁਮਾਉਣ ਕੈਮਰਾਮੈਨ, ਉੱਧਰ ਦੇਖੋ, ਆਹ ਦੇਖੋ ਖੱਡੇ ਹੀ ਖੱਡੇ ਇਸ ਸੜਕ ਦੇ ਵਿੱਚ, ਇਹ ਸਿਰੇ ਤੱਕ ਹੈ। ਇਹ ਤੁਹਾਨੂੰ ਰੋਡ ਅਸੀਂ ਜਿਹੜੀ ਦਿਖਾ ਰਹੇ ਹਾਂ ਨਾ, ਇਹ ਰੂਪਨਗਰ ਤੋਂ ਇੱਧਰ ਜਿਹੜੇ ਪਿੰਡ ਪੈਂਦੇ ਆ, ਪਿੰਡ ਕਟਲੀ, ਪਿੰਡ ਆਲਮਪੁਰ, ਪਿੰਡ ਡਕਾਲਾ ਤੇ ਹੋਰ ਜਿਹੜੇ ਵੱਖ-ਵੱਖ ਪਿੰਡ ਇੱਧਰ ਨੂੰ ਜਿਹੜੇ ਪੈਂਦੇ ਆ, ਉਹਨਾਂ ਦਾ ਇਹ ਲਿੰਕ ਰੋਡ ਹੈ। ਜੇ ਗੱਲ ਕਰ ਲਈਏ ਇੱਥੇ ਇਹ ਇੱਧਰ ਪਸ਼ੂ ਵੀ ਰਹਿੰਦੇ ਆ ਜਿਹੜੇ ਜੰਗਲੀ, ਰਾਤ ਨੂੰ ਇੱਧਰੋਂ ਆਉਣਾ ਥੋੜ੍ਹਾ ਜਿਹਾ ਖਤਰੇ ਖਤਰਨਾਕ ਹੁੰਦਾ, ਰਾਤ ਨੂੰ ਇੱਥੇ ਪਸ਼ੂ ਵੀ ਨਿਕਲ ਜਾਂਦੇ ਆ ਜਿਹੜੇ। ਪਰ ਅਸੀਂ ਦਿਖਾ ਰਹੇ ਹਾਂ ਵੀ ਰੋਡ ਜਿਹੜੀ ਹੈ ਕਿੰਨੀ ਖਤਰਨਾਕ ਹੈ। ਇਹ ਖਤਰਨਾਕ ਇਸ ਕਰਕੇ ਆ ਕਿਉਂਕਿ ਇਹ ਟੁੱਟੀ ਹੋਈ ਹੈ, ਖੱਡੇ ਬਹੁਤ ਵੱਡੇ ਵੱਡੇ ਆ, ਕੋਈ ਵੀ ਹਾਦਸਾ ਹੋ ਸਕਦਾ ਇੱਥੇ। ਹੁਣੇ ਇੱਕ ਹਾਦਸਾ ਬਾਲ-ਬਾਲ ਹੋਣ ਤੋਂ ਇੱਥੇ ਬਚਿਆ ਵਾ। ਅਸੀਂ ਦਿਖਾ ਰਹੇ ਹਾਂ ਇਸ ਕਰਕੇ ਤਾਂ ਕਿ ਇਹ ਜਿਹੜੇ ਇੱਥੋਂ ਦੇ ਐਡਮਿਨਿਸਟ੍ਰੇਸ਼ਨ ਤੱਕ ਪਹੁੰਚ ਸਕੇ ਰਿਪੋਰਟ ਤੇ ਉਹਨੂੰ ਜਲਦੀ ਤੋਂ ਜਲਦੀ ਇਸ ਰੋਡ ਨੂੰ ਠੀਕ ਕੀਤਾ ਜਾਵੇ। ਤੇ ਮੈਂ ਪਿੱਛੇ ਦਿਖਾ ਰਿਹਾ ਵਾ, ਇੱਧਰ ਨੂੰ ਇਹ ਰੋਡ ਆ ਜਿਹੜੀ ਇਹ ਪਿੰਡਾਂ ਵੱਲ ਨੂੰ ਜਾਂਦੀ ਹੈ, ਪਿੰਡ ਡਕਾਲਾ, ਪਿੰਡ ਆਲਮਪੁਰ, ਪਿੰਡ ਲੋਦੀ ਮਾਜਰਾ ਤੇ ਉੱਧਰੋਂ ਵੱਖ-ਵੱਖ ਪਿੰਡ ਜਿਵੇਂ ਅੰਬੂਜਾ ਫੈਕਟਰੀ ਤੱਕ ਵੀ ਰੋਡ ਦੀ ਰੋਡ ਹੈ ਜਿਹੜੀ ਪਹੁੰਚਦੀ ਆ। ਗੱਲ ਕਰ ਲਈਏ ਸਫਰੇ ਸ਼ਹਾਦਤ ਛੰਨ ਬਾਬਾ ਕੁੰਮਾ ਮਾਸ਼ਕੀ ਤੱਕ ਜਿਹੜਾ ਇਹ ਸਿੱਧਾ ਰੋਡ ਹੈ ਜਿਹੜਾ ਜਾਂਦਾ ਵਾ। ਇਸ ਤੋਂ ਇਲਾਵਾ ਹੋਰ ਜਿਹੜੀ ਤੁਹਾਨੂੰ ਇੱਕ ਗੱਲ ਦੱਸ ਦਈਏ ਅਸੀਂ, ਇੱਧਰੋਂ ਇਹ ਜਿਹੜੇ ਵਾਹਨ ਆ ਰਹੇ ਆ ਇਹ ਪਿੱਛੇ ਰੋਪੜ ਵੱਲ ਜਾ ਰਹੇ ਆ ਤੇ ਮੈਂ ਇਹੀ ਕਹਿਣਾ ਚਾਹੂੰਗਾ ਇਹ ਰੋਪੜ ਤੋਂ ਲੈ ਕੇ ਇਹ ਸਿਰੇ ਤੱਕ ਹੈ ਜਿਹੜੀ ਜਿਹੜੀ ਰੋਡ ਦੀ ਹੈ ਇਹ ਹਾਲਤ ਇਹ ਪੂਰੀ ਖਸਤਾ ਵਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਤੇ ਐਡਮਿਨਿਸਟ੍ਰੇਸ਼ਨ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਓ ਤਾਂ ਕਿ ਇਸ ਰੋਡ ਨੂੰ ਛੇਤੀ ਤੋਂ ਛੇਤੀ ਠੀਕ ਕੀਤਾ ਜਾ ਸਕੇ, ਤਾਂ ਕਿ ਜਿਹੜੇ ਹਾਦਸੇ ਆ ਨਿੱਤ ਹੁੰਦੇ ਆ ਉਹ ਇੱਥੋਂ ਬਚ ਸਕਣ।
ਦੇਖੋ ਹੁਣ ਤੁਸੀਂ ਦੇਖ ਰਹੇ ਹੋ ਜਿੱਦਾਂ ਆਵਾਜਾਈ ਇੱਧਰੋਂ ਬਹੁਤ ਆ, ਗੱਡੀਆਂ ਨਿਕਲਦੀਆਂ, ਅ, ਰੋਡ ਅ, ਰੋਡ ਤੇ ਮੋਟਰਸਾਈਕਲ ਨਿਕਲਦੇ ਆ ਜਿਹੜੇ ਹੋਰ ਵੀ, ਕਿਉਂਕਿ ਸਾਰੇ ਪਿੰਡ ਵਾਸੀਆਂ ਨੇ ਕੰਮਾਂ ਤੇ ਜਾਣਾ ਹੁੰਦਾ ਸਵੇਰੇ ਸਵੇਰੇ, ਹੋਰ ਬੱਚਿਆਂ ਨਾਲ ਸਕੂਲਾਂ ਕਾਲਜਾਂ ਨੂੰ ਜਾਣਾ ਹੁੰਦਾ, ਤਾਂ ਆਹੀ ਰੋਡ ਆ ਜਿਹੜਾ ਵਰਤੋਂ ਵਿੱਚ ਲਿਆ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਵੀ ਰੋਡ ਜਿਹੜਾ ਲਗਾਤਾਰ ਚੱਲ ਰਿਹਾ, ਪਰ ਫਿਰ ਵੀ ਇਸ ਰੋਡ ਦੀ ਸਾਂਭ ਸੰਭਾਲ ਜਿਹੜੀ ਹੈ ਨਹੀਂ। ਤੁਸੀਂ ਦੇਖ ਸਕਦੇ ਹੋ ਇਹ ਸੜਕ ਦੇ ਵਿੱਚ ਖੱਡਾ ਪਹਿਲਾਂ ਤਾਂ ਕਿੱਡਾ ਬੜਾ ਆ। ਇੱਥੋਂ ਇੱਕ ਰਾਹਗੀਰ ਆ ਰਹੇ ਸੀ, ਸਾਨੂੰ ਦੇਖ ਕੇ ਜਿਹੜੇ ਉਹ ਬਾਈ ਜੀ ਜਿਹੜੇ ਰੁਕ ਗਏ ਆ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਆ ਨਾਮ ਹੈ ਜੀ ਤੁਹਾਡਾ, ਪਿੰਡ ਕਿਹੜਾ?
ਗੁਰੂ ਗੁਰਵਿੰਦਰ ਸਿੰਘ ਜੀ, ਆਲਮਪੁਰ ਹੈ ਜੀ।
ਅੱਛਾ, ਆਲਮਪੁਰ। ਇਹ ਇਹ ਰੋਡ ਅਸੀਂ ਅੱਜ ਇਹਦੀ ਰਿਪੋਰਟ ਲਾ ਰਹੇ ਹਾਂ।
ਹਾਂਜੀ ਵੀਰ ਜੀ।
ਇੱਥੇ ਇੱਕ ਹਾਦਸਾ ਹੋਣ ਲੱਗਿਆ ਸੀ, ਬਹੁਤ ਬੜਾ ਹਾਦਸਾ ਹੋਣ ਲੱਗਿਆ ਸੀ ਇੱਥੇ ਤੇ ਬਚ ਗਏ। ਅ, ਦੋ ਲੇਡੀ ਸੀਗੀਆਂ ਤੇ ਇੱਧਰੋਂ ਉਹ ਖੱਡੇ ਵਿੱਚ ਰਫ਼ਤਾਰ ਨਾਲ ਆ ਰਹੇ ਸੀਗੇ ਤੇ ਇੱਥੇ ਵੱਜ ਕੇ ਗਿਰਨ ਲੱਗੇ ਸੀਗੇ, ਪਰ ਅ, ਰੱਬ ਨੇ ਬਚਾ ਰੱਖਿਆ, ਬਚ ਗਏ। ਤੁਸੀਂ ਕਿੱਦਾਂ ਦੇਖਦੇ ਹੋ ਇਹ ਤੁਹਾਡੇ ਪਿੰਡ ਤੋਂ- ਅ, ਪਿੰਡ ਨੂੰ ਲਿੰਕ ਰੋਡ ਆ, ਕਦੋਂ ਦਾ ਟੁੱਟਿਆ ਵਾ ਇਹ ਕਿੱਦਾਂ?
ਇਹ ਘਨੌਲੀ ਤੋਂ ਇੱਕ ਡੇਢ ਸਾਲ ਹੋ ਗਿਆ ਜੀ, ਡੇਢ ਸਾਲ ਦੇ ਕਰੀਬ ਵਿੱਚ ਕੁਝ ਨਹੀਂ ਹੋਇਆ ਇਹਦੇ ਵਿੱਚ, ਦੇਖ ਲਓ ਜੀ। ਹਾਂਜੀ ਹਾਂਜੀ, ਡੇਢ ਦੋ ਹੀ ਸਾਲ ਹੋ ਗਏ, ਦੋ ਸਾਲ ਹੋ ਗਏ ਵੀਰ ਜੀ।
ਅੱਛਾ, ਇਹ ਥ- ਅ, ਸਾਰੇ ਪਿੰਡਾਂ ਨੂੰ ਲੱਗਦੀ ਜਿਵੇਂ ਰੋਡ ਇਹ ਸਾਰਿਆਂ ਵੱਲ ਤੋਂ ਹੀ ਵਰਤੀ ਜਾਂਦੀ, ਤੁਸੀਂ ਕਦੇ ਆਵਾਜ਼ ਵੂਜ ਚੁੱਕੀ ਨਹੀਂ?
ਅੱਛਾ, ਬਿਲਕੁਲ ਇਹਨਾਂ ਨੇ ਚੁੱਕੀ ਹੈ ਆਵਾਜ਼, ਚੁੱਕੀ ਸੀ ਸਾਰੇ ਪਿੰਡ ਵਾਲਿਆਂ ਨੇ, ਇੱਥੇ ਕੋਈ ਸੁਣਵਾਈ ਨਹੀਂ। ਪਹਿਲੇ ਆਏ ਤੇ ਮਤਲਬ ਕਹਿੰਦੇ ਤੇ ਮਿਨਿਸਟਰ ਮਿਨਿਸਟਰਾਂ ਨੂੰ ਬੋਲੇ ਸੀ ਕੋਈ ਆਇਆ ਹੋਣਾ, ਅਤੇ ਉਹ ਕਹਿੰਦੇ ਤੁਹਾਡੀ ਬਣ ਜਾਏਗੀ ਜੀ ਵਿੱਚ ਨੂੰ, ਜਾਂ ਛੇ ਕੁ ਮਹੀਨੇ 'ਚ ਤਿਆਰ ਹੋ ਜਾਏਗੀ ਜੀ। ਹਜੇ ਤੱਕ ਤੱਕ ਤਾਂ ਹੋਈ ਨਹੀਂ ਜੀ ਹੈਗੀ ਦੋ ਸਾਲ ਦੇ ਵਿੱਚ।
ਵੈਸੇ ਹੁਣ ਤਾਂ ਵੋਟਾਂ ਵੀ ਆ ਗਈਆਂ, ਵੋਟਾਂ ਕਰਕੇ ਤਾਂ ਨੀ ਰੋਕ ਲਿਆ?
ਉਹ ਤਾਂ ਪਤਾ ਨਹੀਂ ਹੈ ਜੀ, ਉਹ ਕੁਛ ਪਤਾ ਨਹੀਂ।
ਜਾਂ ਮੰਗ ਕਿਆ ਕਰਦੇ ਹੋ ਵੈਸੇ, ਮੰਗ ਕਿਆ ਕਰਦੇ ਹੋ ਜੇ ਸਰਕਾਰ ਦੇ ਬੰਦੇ ਦੇਖਦੇ ਆ?
ਹਾਂਜੀ, ਤੇ ਵੋਟਾਂ ਵੀ ਤਾਂ ਹੀ ਪਾਈ ਜਾਂਦੇ ਜੇ ਮਤਲਬ ਉਹ ਕਾ ਉਹ ਹੁੰਦਾ ਵਿਕਾਸ। ਕੋਈ ਕਿਹੜਾ ਵਿਕਾਸ ਹੋਇਆ? ਵਿਕਾਸ ਤਾਂ ਹੋਇਆ ਨਹੀਂ ਜੀ ਅਜੇ ਤੱਕ ਜੀ, ਮੈਂ ਇੱਥੇ ਦੇਖਿਆ ਜੀ ਰੋਡ 'ਤੇ। ਹਾਂਜੀ,
ਅਸੀਂ ਦੇਖਿਆ ਇੱਥੋਂ ਬੰਦੇ ਵੀ ਲੰਘਦੇ ਪਏ ਸੀਗੇ, ਜਿੱਦਾਂ ਹੁਣ ਤੁਹਾਨੂੰ ਦੱਸਿਆ ਵੀ ਉਹ ਲੰਘ ਰਹੇ ਸੀਗੇ ਤੇ ਐਕਸੀਡੈਂਟ ਹੋਣ ਤੋਂ ਬਚ ਗਿਆ ਜਿਹੜਾ, ਪਰ ਰੱਬ ਨੇ ਬਚਾ ਰੱਖਿਆ। ਪਰ ਜਿਸ ਹਿਸਾਬ ਦਾ ਇਹ ਖੱਡਾ ਹੈ, ਇਹ ਇੱਕ ਨਹੀਂ ਹੈਗਾ, ਇਹ ਸਾਰੇ ਰਸਤੇ ਜੀ ਅੱਗੇ
ਸਾਰੀ ਜਗ੍ਹਾ ਇਹ ਘਨੌ ਘਨੌਲੀ ਤੱਕ ਹੈ ਜੀ, ਸਾਰੀ ਜਗ੍ਹਾ ਟੁੱਟੀ ਹੋਈ ਹੈ, ਇਹਦਾ ਚੱਕ ਢੇਰ ਤੱਕ ਸਾਰੀ ਟੁੱਟੀ ਹੋਈ ਹੈ ਘਨੌਲੀ।
ਕਿੰਨੇ ਕੁ ਕਿਲੋਮੀਟਰ ਦਾ ਰਾਹ ਹੋਣਾ ਇਹ?
ਇਹ ਕਮ ਸੇ ਕਮ ਦਸ ਤੇ ਪੰਦਰਾਂ ਕਿਲੋਮੀਟਰ ਦਾ ਰਾਹ ਹੋਣਾ ਜੀ ਸਾਰੀ ਜਗ੍ਹਾ।
ਦਸ ਤੇ ਪੰਦਰਾਂ ਕਿਲੋਮੀਟਰ ਪਾਰ ਕਰਨ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਹੋਣਾ ਇਸ ਹਿਸਾਬ ਨਾਲ ਖੱਡਿਆਂ ਵਾਲੀ ਰੋਡ ਤੇ?
ਲੱਗ ਜਾਂਦੇ ਜੀ ਘੰਟਾ, ਘੰਟਾ ਤਾਂ ਲੱਗ ਜਾਂਦਾ ਜੀ ਪੂਰਾ ਘੰਟਾ ਲੱਗ ਜਾਂਦਾ ਜੀ ਪੂਰਾ ਘਨੌਲੀ ਤੱਕ ਜੀ, ਘੰਟਾ ਲੱਗ ਜਾਂਦਾ ਜੀ ਘੰਟਾ।
ਦਸ ਪੰਦਰਾਂ ਕਿਲੋਮੀਟਰ ਨੂੰ। ਤੇ ਇੱਧਰੋਂ ਫਿਰ ਇਹ ਸਿੱਧਾ ਰੋਡ ਜਿਵੇਂ ਰੂਪਨਗਰ ਨੂੰ ਜਾਂਦਾ,
ਚੰਦ ਚੰਦਪੁਰ ਡਕਾਲਾ ਵੀ ਹੈ ਜੀ ਇੱਕ, ਉਹ ਰੋਡ ਦਾ ਬਹੁਤ ਬੁਰਾ ਹਾਲ ਆ, ਉਹ ਅੱਜ ਤੱਕ ਬਣੀ ਨਹੀਂ, ਉਹਦੀ ਕੋਈ ਉਹ ਨਹੀਂ ਹੈ, ਸੁਣਵਾਈ ਨਹੀਂ ਹੈ ਜੀ।
ਹਾਂਜੀ, ਉੱਥੇ ਵੀ ਜ਼ਰੂਰ ਜਾਵਾਂਗੇ। ਪਰ ਮੈਨੂੰ ਇਹ ਦੱਸੋ, ਜਿੱਦਾਂ ਹੁਣ ਕੋਈ ਰੱਬ ਨਾ ਕਰੇ ਪਿੰਡਾਂ ਦੇ ਵਿੱਚ ਐਮਰਜੈਂਸੀ ਹੋ ਜਾਂਦੀ ਆ, ਤੇ ਇੱਥੋਂ ਦਾ ਹਸਪਤਾਲ ਜਾਣਾ ਮਤਲਬ ਕਿੰਨਾ ਕਿਲੋਮੀਟਰ ਪੈਂਦਾ ਹੋਣਾ ਰੂਪਨਗਰ ਦਾ?
ਉੱਥੇ ਪੰਜ ਕਿਲੋਮੀਟਰ ਪੈ ਜਾਂਦਾ।
ਤੇ ਪੰਜ ਕਿਲੋਮੀਟਰ ਦੇ ਤੁਸੀਂ ਇੱਥੇ ਖੱਡਿਆਂ ਵਿੱਚੋਂ ਮਰੀਜ਼ ਨੂੰ ਕੋਈ ਤਕਲੀਫ ਨਹੀਂ ਹੁੰਦੀ ਇੱਦਾਂ ਨਿਕਲਣ ਲੱਗੇ ਫਿਰ?
ਬਿਲਕੁਲ ਹੁੰਦੀ ਹੈ ਜੀ ਉਰੇ।
ਹੂੰ ਆ ਬਾਈ ਜੀ ਉਹਨੀ ਇੱਕ ਸਾਈਕਲ ਤੋਂ ਵੀ ਸਾਈਕਲ ਤੇ ਆਏ ਹੋਏ ਆ। ਬਾਈ ਜੀ ਕਿਆ ਨਾਮ ਆ ਤੁਹਾਡਾ?
ਮੇਰਾ ਸਤਵਿੰਦਰ ਸਿੰਘ ਆ ਜੀ।
ਅੱਛਾ, ਰੋਡ ਠੀਕ ਹੈ ਇਹ?
ਨਹੀਂ, ਠੀਕ ਨਹੀਂ ਹੈਗਾ, ਨਹੀਂ।
ਕਿਆ ਕਹਿੰਦੇ ਫਿਰ ਤੁਸੀਂ?
ਮੈਂ ਕਹਿਣਾ ਬੁਰਾ ਹਾਲ ਹੋ ਜਾਂਦਾ ਰੋਪੜ ਆਉਣ ਜਾਣ ਦਾ ਜੀ।
ਤੁਸੀਂ ਕਦ ਤੋਂ ਆ ਰਹੇ, ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਟਿਆਲਾ ਜੀ।
ਪਟਿਆਲਾ ਦਾ ਪਿੰਡ ਆ। ਕਿੰਨੇ ਕਿਲੋਮੀਟਰ ਇੱਥੋਂ?
ਹਾਂਜੀ, ਤੇਰਾਂ ਕਿਲੋਮੀਟਰ ਪੈ ਜਾਂਦਾ ਸਾਨੂੰ ਤਾਂ ਜੀ।
ਤੇਰਾਂ ਕਿਲੋਮੀਟਰ। ਫਿਰ ਕਿੰਨੇ ਕੁ ਟਾਈਮ 'ਚ ਆ ਗਏ ਹੋਣੇ ਤੁਸੀਂ ਇਹੋ ਜਿਹੀ ਰੋਡ ਤੇ?
ਇੱਥੇ ਤਾਂ ਸਾਨੂੰ ਲੱਗ ਗਿਆ ਘੰਟਾ ਲੱਗ ਗਿਆ ਆਉਂਦੇ ਆਉਂਦੇ ਨੂੰ।
ਘੰਟਾ ਲੱਗ ਗਿਆ?
ਹਾਂਜੀ ਹਾਂਜੀ, ਹਲਾ ਅੱਗੇ ਜਾਣਾ, ਰੋਪੜ ਜਾਣਾ ਜੀ ਹਲਾ।
ਤੇਰਾਂ ਕਿਲੋਮੀਟਰ ਨੂੰ ਘੰਟਾ ਲੱਗ ਗਿਆ ਹੈ। ਅੱਗੇ ਤਾਂ ਰੋਡ ਠੀਕ ਹੋਣੀ ਆ।
ਨਹੀਂ, ਅੱਗੇ ਵੀ ਇਹੀ ਜਿਹੀ ਉਹ ਆ ਜੀ।
ਅੱਛਾ, ਤੁਸੀਂ ਕਦੇ ਅ, ਕਿਹਾ ਨਹੀਂ ਸਰਕਾਰ ਨੂੰ ਵੀ ਇੱਦਾਂ ਠੀਕ ਕਰ ਦਿਓ ਕਦੇ?
ਇਹ ਜਿਹੇ ਕੋਈ ਆਉਂਦਾ ਨਹੀਂ, ਇਹ ਕਿਆ ਕਰੀਏ।
ਪਿੰਡ ਦੇ ਸਰਪੰਚਾਂ ਨੂੰ ਕਿਹਾ ਨਹੀਂ ਵੀ ਮੁੱਦਾ ਚੱਕੋ?
ਸਰਪੰਚ ਵੀ ਕੁਛ ਨਹੀਂ ਕਰਦੇ ਹੈਗੇ ਜੀ। ਨਹੀਂ ਜੀ।
ਇਹ ਆ ਜਿਹੜਾ ਰਾਹਗੀਰਾਂ ਦਾ ਇਹੀ ਕਹਿਣਾ ਵਾ ਕਿ ਇਹਨਾਂ ਨੇ ਦੱਸਿਆ ਬਾਈ ਜੀ ਹੋਰਾਂ ਨੇ ਕਿ ਕਿ ਪਿੰਡ ਡਕਾਲਾ ਤੇ ਚੰਦਪੁਰ ਦੀ ਵੀ ਰੋਡ ਆ, ਉਹਦੀ ਹਾਲਤ ਇਸ ਤੋਂ ਵੀ ਖਸਤਾ ਹੈ। ਉੱਥੇ ਵੀ ਜ਼ਰੂਰ ਦਿਖਾਵਾਂਗੇ ਤੁਹਾਨੂੰ ਜਾ ਕੇ। ਤੇ ਆਹ ਅੱਜ ਦੀ ਰਿਪੋਰਟ ਆ। ਬਾਈ ਜੀ ਕੋ ਕਹਿਣਾ ਚਾਹੁੰਦੇ, ਕੀ ਕਹਿੰਦੇ ਜੀ?
ਉੱਥੇ ਬੋਰਡ ਲੱਗਿਆ ਹੋਊਗਾ ਡਕਾਲੇ ਦਾ, ਉਧਰ ਉਧਰ ਜਾ ਕੇ ਇਹ ਉੱਪਰ ਸਤਿ ਸ਼੍ਰੀ ਅਕਾਲ, ਉੱਥੇ ਟੁੱਟੀ ਹੋਈ ਰੋਡ, ਇਹ ਨਿਊਜ਼ ਚੈਨਲ ਵਾਲੇ ਦੱਸ ਰਹੇ, ਦੱਸਣੀ ਆ ਰੋਡ ਦੇ ਰੋਡ ਦੇ ਬਾਰੇ 'ਚ।
ਕਿਆ ਨਾਮ ਆ ਸਰ ਤੁਹਾਡਾ?
ਮੇਰਾ ਨਾਮ ਸਰਦਾਰ ਮੋਹਨ ਸਿੰਘ ਜੀ।
ਕਿੱਥੋਂ ਆ ਰਹੇ ਹੋ, ਕਿੱਥੇ ਜਾ ਰਹੇ ਹੋ?
ਪਿੰਡ ਪਤਿਆਲਾ ਤੋਂ ਆ ਰਹੇ ਜੀ।
ਅੱਛਾ ਜੀ।
ਰੋਪੜ ਜਾ ਰਹੇ ਆ।
ਅੱਛਾ, ਰੋਡ ਠੀਕ ਹੈ ਤੁਹਾਡੇ ਪਿੰਡ ਦੀ?
ਰੋਡ ਕਿੱਥੇ ਠੀਕ ਆ ਜੀ, ਬਹੁਤ ਬੁਰਾ ਹਾਲ ਆ। ਪੈਦਲ ਪੈਦਲ ਚੱਲਣ ਵਾਲਿਆਂ ਦਾ ਬਹੁਤ ਬੁਰਾ ਹਾਲ ਆ ਜੀ, ਗੱਡੀਆਂ ਵਾਲੇ ਉੱਪਰ ਚੜ੍ਹਾਉਂਦੇ ਆ, ਬਹੁਤ ਬੜੇ ਬੜੇ ਖੱਡੇ ਹੋਏ ਆ। ਹਾਂਜੀ।
ਅੱਛਾ, ਇੱਥੇ ਵੀ ਇੱਕ ਇੱਕ ਹਾਦਸਾ ਜਿਹਾ ਹੋਣ ਲੱਗਿਆ ਸੀਗਾ, ਰੱਬ ਨੇ ਬਚਾ ਕਰ ਲਿਆ। ਅਸੀਂ ਵੀ ਲੰਘਦੇ ਪਈ ਸੀ ਇੱਧਰੋਂ, ਅਸੀਂ ਦੇਖ ਲਿਆ ਅਚਾਨਕ ਹੀ। ਮੈਂ ਕਿਹਾ ਚਲੋ ਵੀ ਚਲੋ ਰਿਪੋਰਟ ਲਾ ਦਿੰਦੇ ਆ ਇਹਦੀ। ਪਰ ਤੁਸੀਂ ਕਿੱਦਾਂ ਦੇਖਦੇ ਹੋ ਵੀ ਇਹ ਤੁਹਾਡਾ ਪਿੰਡ, ਅ, ਬਾਈ ਜੀ ਹੋਰੀ ਵੀ ਇੱਥੇ ਆ ਰਹੇ, ਪਟਿਆਲਾ ਤੋਂ ਆ ਰਹੇ, ਕਹਿੰਦੇ ਤੇਰਾਂ ਕਿਲੋਮੀਟਰ ਆ। ਉਹ ਤਾਂ ਚਲੋ ਸਾਈਕਲ ਤੇ ਆ ਰਹੇ, ਤੁਸੀਂ ਤਾਂ ਫਿਰ ਵੀ ਤੇਜ਼ ਆ ਗਏ ਹੋਣੇ ਉਹਨਾਂ ਤੋਂ।
ਸਕੂਟਰੀ, ਹਾਂ ਜੀ, ਸਕੂਟਰੀ ਮੈਂ ਵੀਹ ਪੱਚੀ ਦੀ ਚਲਾਉਂਦਾ ਜੀ, ਚੱਲਦੀ ਨਹੀਂ ਜ਼ਿਆਦਾ ਤੇਜ਼ ਖੱਡੇ।
ਕਾਹਦੇ ਉਹ ਤੋਂ ਤੇਜ਼ ਕਾਹਦੇ ਚਲਾਉਂਦੇ?
ਤੇਜ਼ ਤਾਂ ਨਹੀਂ ਚਲਾਉਂਦੇ, ਖੱਡੇ ਬਹੁਤ ਆ, ਸੜਕ ਟੁੱਟੀ ਹੋਈ ਆ, ਐਕਸੀਡੈਂਟ ਹੋ ਜਾਊਗਾ ਫਿਰ ਮਰ ਜਾਂਗੇ, ਹੋਰ ਕੀ ਕਰਾਂਗੇ।
ਕਿਆ ਕਹਿੰਦੇ ਬਾਈ ਜੀ?
ਇਹਨਾਂ ਦੇ ਇਹਨਾਂ ਦੇ ਲੜਕੇ ਦਾ ਵੀ ਇੱਦਾਂ ਰੋਡ ਖਰਾਬ ਹੋਣੇ ਦੀ ਵਜ੍ਹਾ ਤੋਂ ਡਿਵਾਈਡਰ ਨਾਲ ਵੱਜੇ, ਉਹਦੀ ਉਹਦੀ ਤਾਂ ਕੋਈ ਸੁਣਵਾਈ ਨਹੀਂ ਗਈ ਕਰੀ ਗਈ ਕਿਸੇ ਨੇ।
ਅੱਛਾ ਜੀ।
ਬੋਰਡ ਰੱਖੇ ਹੋਏ ਪੈਟਰੋਲ ਪੰਪ ਤੇ, ਇਹਦੀ ਕੋਈ ਸੁਣਵਾਈ ਨਹੀਂ ਕਰੀ ਗਈ ਹਜੇ ਤੱਕ।
ਅੱਛਾ, ਕਦੋਂ ਦੀ ਗੱਲ ਹੈ ਜੀ ਇਹ?
ਇਹ ਕਾਫੀ ਟਾਈਮ ਹੋ ਗਿਆ ਜੀ।
ਇਹ ਗਿਆਰ੍ਹਵੇਂ ਮਹੀਨੇ ਦੀ ਹੋਇਆ ਰੌਲ ਮਾਜਰੇ, ਰੌਲ ਮਾਜਰੇ ਗਿਆਰ੍ਹਵੇਂ ਮਹੀਨੇ ਦੀ ਚਾਰ ਤਰੀਕ ਨੂੰ ਐਕਸੀਡੈਂਟ ਹੋਇਆ ਮੇਰਾ ਬੇਟੇ ਦਾ।
ਗਿਆਰ੍ਹਵੇਂ ਚ, ਹਾਂ।
ਸਕੂਟਰੀ ਤੇ ਸੀਗਾ ਉਹ, ਰੌਂਗ ਸਾਈਡ ਦੇ ਬੰਦੇ ਆ ਰਹੇ ਸੀਗੇ, ਉਹਨੂੰ ਬਚਾਉਂਦਾ ਬਚਾਉਂਦਾ ਉਹ ਪੰਪ ਵਾਲਿਆਂ ਨੇ ਬੈਰੀਕੇਡ ਰੱਖਿਆ ਸੀ, ਸਿੱਧਾ ਬੈਰੀਕੇਡ ਮੱਥੇ ਤੇ ਵੱਜਣ ਤੇ।
ਬਚਾਅ ਹੋ ਗਿਆ ਕਿ ਨਹੀਂ?
ਕਿੱਥਾ ਜੀ, ਮਰ ਗਿਆ ਸੀਗਾ, ਡੈਥ ਹੋ ਗਈ ਸੀਗੀ ਉਹਨਾਂ ਦੀ।
ਕਿਤੇ ਨਾ ਕਿਤੇ ਨਾ ਜੇ ਇਹ ਰੋਡ ਵੀ ਠੀਕ ਹੋਣ ਤਾਂ ਆਵਾਜਾਈ ਵੀ ਚੱਲੀ ਜਾਊਗੀ ਤੇ ਜਿਹੜੇ ਆਮ ਲੋਕ ਆ ਉਹਨਾਂ ਨੂੰ ਵੀ ਪਰੇਸ਼ਾਨੀ ਥੋੜ੍ਹੀ ਜਿਹੀ ਘੱਟ ਜਾਊਗੀ। ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਰੋਡ ਇਹ ਜਿਹੜੀ ਛੇਤੀ ਤੋਂ ਛੇਤੀ ਬਹਾਲ ਕਰ ਦਿੱਤੀ ਜਾਵੇ, ਕਿਉਂਕਿ ਬਹੁਤ ਪਰੇਸ਼ਾਨੀ ਜਿਹੜੀ ਦੇਖਣੀ ਪੈ ਰਹੀ ਹੈ ਇੱਧਰ ਦੀ ਆਮ ਜਨਤਾ ਨੂੰ। ਅਸੀਂ ਲੰਘ ਰਹੇ ਸੀਗੇ, ਸਾਨੂੰ ਵੀ ਪਤਾ ਵੀ ਸਾਨੂੰ ਕਿੰਨਾ ਕੁ ਅਸੀਂ ਬਚਾ ਬਚਾ ਕੇ ਚੱਲੇ ਆ ਇੱਥੇ, ਪਰ ਇਹ ਰੋਡ ਆ ਜਿਹੜੀ ਠੀਕ ਹੋਣੀ ਚਾਹੀਦੀ। ਸਾ- ਅਸੀਂ ਇਹੀ ਮੰਗ ਕਰਦੇ ਆ। ਬਾਈ ਜੀ ਹੋਰਾਂ ਨਾਲ ਗੱਲ ਕੀਤੀ ਵੀ ਅ, ਡਕਾਲਾ ਤੇ ਚੰਦਪੁਰ ਦੀ ਰੋਡ, ਉੱਥੇ ਵੀ ਜਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਲੋਦੀ ਮਾਜਰਾ, ਚੱਕ ਢੇਰ, ਨੂਹੋ ਕਲੋਨੀ, ਮੱਦੋ ਮਾਜਰਾ, ਉਹ ਫਿੱਡਿਆਂ, ਸਾਰ ਸਾਰੀ ਜਗ੍ਹਾ ਇਹ ਜੇ ਥਰਮਲ ਪਲਾਂਟ ਨੂੰ ਜਾਂਦੀ, ਸਾਰੀ ਰੋਡ ਖਰਾਬ ਹੈ ਜੀ। ਹਜੇ ਤੱਕ ਕੋਈ ਕਿਸੇ ਨੇ ਸੁਣਵਾਈ ਨਹੀਂ, ਕਿੰਨੀਆਂ ਕੁ, ਅ, ਉਹ ਕਰਿਆ ਬ- ਮਤਲਬ ਬੋਲੇ ਆ ਜੀ ਉਰੇ ਕਿਸੇ ਨੇ, ਧਰਨੇ ਵੀ ਲਾ ਲਏ ਜੀ, ਧਰਨੇ ਵੀ ਲਾ ਲਏ ਜੀ।
ਚਲੋ ਕੋਈ ਨਹੀਂ ਬਾਈ, ਅਸੀਂ ਜਾ ਕੇ ਦੇਖਦੇ ਹਾਂ ਪਿੰਡ ਡਕਾਲਾ ਤੇ ਪਿੰਡ ਚੰਦਪੁਰ ਦੀ ਰੋਡ ਨੂੰ। ਇਸ ਤੋਂ ਬਾਅਦ ਤੁਹਾਨੂੰ ਉੱਥੇ ਹੀ ਲੈ ਕੇ ਚੱਲਦੇ ਹਾਂ ਸਿੱਧਾ, ਆਜੋ ਚੱਲੀਏ। ਜਿਵੇਂ ਕਿ ਬਾਈ ਜੀ ਹੋਰਾਂ ਨੇ ਦੱਸਿਆ ਸੀ ਸਾਨੂੰ ਕਿ ਪਿੰਡ ਡਕਾਲਾ ਤੇ ਪਿੰਡ ਚੰਦਪੁਰ ਦੀ ਸੜਕ ਦਾ ਹਾਲ ਵੀ ਵੇਖਣ ਯੋਗ ਆ। ਮੈਂ ਇੱਥੇ ਪਹੁੰਚਿਆ ਜਦੋਂ ਮੈਂ ਦੇਖ ਲਿਆ ਵੀ ਸੱਚੀਓ ਵੇਖਣ ਯੋਗ ਆ, ਵੇਖਣ ਯੋਗ ਨਹੀਂ ਨਿੰਦਣ ਯੋਗ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਮੈਨੂੰ ਫੋਲੋ ਕਰੇ ਮਾੜਾ ਜਿਹਾ। ਬਾਈ ਜੀ ਸੜਕ ਨਹੀਂ ਹੈਗੀ ਇਹ, ਇਹ ਖੱਡੇ ਹੀ ਆ। ਇਹ ਜਿੱਦਾਂ ਕਿ ਪਿੰਡ ਦੀ ਕੋਈ ਫਿਰਨੀ ਨਹੀਂ ਹੁੰਦੀ ਆ, ਉਹ ਪਹੀ ਹੁੰਦੀ ਆ, ਉਹੋ ਜਿਹਾ ਮਾਹੌਲ ਆ। ਕੈਮਰੇ ਵਿੱਚ ਤੁਹਾਨੂੰ ਦਿਖਦਾ ਹੋਊਗਾ ਕਿ ਨਹੀਂ, ਮੈਂ ਕਹੂੰਗਾ ਵੀ ਸਿੱਧਾ ਦੇਖੋ ਤੁਸੀਂ, ਸਿਰੇ ਤੱਕ ਟੁੱਟੀ ਹੋਈ ਆ, ਖੱਡੇ ਸ਼ਰੇਆਮ ਦਿਖ ਰਹੇ ਆ ਇਸ ਸੜਕ ਤੇ। ਘੱਟੋ ਘੱਟ ਵੀ ਕਿਲੋਮੀਟਰ ਤੇ ਥੋੜੀ ਜਿਹੀ ਉੱਪਰ ਹੋਊਗੀ ਸੜਕ, ਪਰ ਖੱਡੇ ਹੀ ਖੱਡੇ ਆ। ਇੱਧਰ ਬਾਈ ਜੀ ਹੁਣੀ ਵੀ ਖੜੇ ਆ, ਮੈਂ ਦਿਖਾਊਂਗਾ। ਆਹ ਉਹ ਲਿੰਕ ਰੋਡ ਆ, ਕੈਮਰਾਮੈਨ ਮੈਂ ਕਹੂੰਗਾ ਪਿੱਛੇ ਘੁਮਾ ਵਿਊ।
ਇਹ ਆ ਜਿਹੜਾ ਲਿੰਕ ਰੋਡ ਆ, ਉਹ ਜਾ ਰਿਹਾ ਸੀਗਾ ਜਿੱਥੇ ਆਪਾਂ ਪਹਿਲਾਂ ਰਿਪੋਰਟ ਦਿਖਾਈ ਸੀ ਤੁਹਾਨੂੰ। ਆਹ ਦੇਖੋ, ਮੈਂ ਜਿੱਥੇ ਤੁਰ ਰਿਹਾ ਇੱਥੇ ਵੀ ਖੱਡੇ ਹੀ ਆ, ਤੇ ਕੈਮਰਾਮੈਨ ਦੀ ਸਾਈਡ ਤੇ ਕਹੂੰਗਾ ਮੈਂ ਦਿਖਾਵੇ, ਉੱਥੇ ਵੀ ਖੱਡੇ ਹੀ ਆ। ਇਹ ਰੋਡ ਦਾ ਹਾਲ, ਇਹ ਰੋਡ ਦੀ ਹਾਲਤ ਜਿਹੜੀ ਇਹ ਇੰਨੀ ਖਸਤਾ ਹੋ ਚੁੱਕੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਮੇਰੇ ਨਾਲ ਆਉਣ। ਬਾਈ ਜੀ, ਇੱਕ ਮਿੰਟ ਆਇਓ ਤੁਸੀਂ। ਰੋਡ ਠੀਕ ਹੈ?
नहीं नहीं, रोड रोड में तो बहुत दिन से गड्ढा पड़ा है, जाने आने में बहुत औखा है, बहुत औखा है।
ਹੈ ਔਖਾ ਹੈ? ਕਿੱਥੇ ਰਹਿਣਾ ਤੂੰ?
मैं तो चांदपुर डकाले रहते जी। डकाले ये तो बहुत पुराना से टूटे हुए है।
ਕਾਦ ਦੀ ਟੁੱਟੀ ਵੀ ਆ ਇਹ? ਅੱਛਾ, ਮੈਂ ਕਹੂੰਗਾ ਮੇਰੇ ਨਾਲ ਆਉਣ ਕੈਮਰਾਮੈਨ, ਤੇ ਬਾਈ ਜੀ ਹੋਰੀ ਹੋਰੇ ਬੈਠੇ ਆ, ਆਪਾਂ ਗੱਲਬਾਤ ਕਰ ਲੈਂਦੇ ਇਹਨਾਂ ਨਾਲ ਵੀ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਇੱਥੇ ਬੈਠੇ ਰਹਿੰਦੇ ਹੋ ਜੀ?
ਕਦੇ ਕਦੇ ਆਈ ਜੀ।
ਆ ਰੋਡ ਠੀਕ ਹੈ ਇਹ?
ਬੁਰਾ ਹਾਲ ਹੈ ਜੀ, ਬਹੁਤ ਬੁਰਾ।
ਹਾਂਜੀ, ਮੈਂ ਤਾਂ ਦੇਖਿਆ ਵੀ, ਮੈਨੂੰ ਤਾਂ ਕਹਿੰਦਾ ਸੀ ਬੰਦਾ, ਕਹਿੰਦਾ ਉੱਥੇ ਰੋਡ ਮਾੜੀ ਜੀ ਟੁੱਟੀ ਵੀ ਆ। ਮੈਂ ਜਦ ਦੇਖਿਆ,
ਮਾੜੀ ਨਹੀਂ, ਗਾਹਾਂ ਜਾ ਕੇ ਦੇਖ, ਮਾੜੀ ਤਾਂ ਉਹੀ ਕਹੀ ਜਾਂਦੇ।
ਮੈਂ ਦੇਖ ਲਿਆ ਜੀ, ਉਹ ਰੋਡ ਤਾਂ ਖਾ- ਕਾਫੀ ਖਰਾਬ ਹੋ ਰਿਹਾ।
ਗਾਹਾਂ ਜਾ ਕੇ ਦੇਖੋ ਅੱਗੇ।
ਹਾਂਜੀ, ਇਹ ਕੋਈ ਮੰਗ ਮੁੰਗ ਕਰਦੇ ਹੋ ਸਰਕਾਰ ਤੋਂ?
ਹਾਂ ਜੀ, ਕਰਦੇ ਹੁਣ ਮੈਂ ਬਾਹਰ ਹਿਮਾਚਲ ਦਾ ਬਾਈ।
ਅੱਛਾ ਜੀ, ਫਿਰ ਵੀ ਤੁਸੀਂ ਇੱਥੇ ਬੈਠੇ ਹੁੰਦੇ ਹੋ, ਅ, ਫਿਰ ਵੀ ਕੋਈ ਐਕਸੀਡੈਂਟ ਤਾਂ ਨਹੀਂ ਹੁੰਦਾ ਇੱਥੇ ਕੋਈ?
ਹਾਂ, ਹੁੰਦੇ ਜੀ ਐਕਸੀਡੈਂਟ ਹੁਣ ਜਗ੍ਹਾ ਥਾਂ ਹੋਆ।
ਅੱਛਾ ਜੀ,
ਉਹ ਟੋਆ ਬਚਾਉਂਦਾ ਤਾਂ ਦੂਏ ਵੱਜਦਾ ਬੰਦਾ।
ਤੁਸੀਂ ਦੇਖ ਲਓ ਇੱਥੇ ਵੀ ਇਹੋ ਜਿਹੇ ਹਾਲਾਤ ਆ ਜਿਹੜੇ ਬਣੇ ਹੋਏ ਆ। ਇਸ ਪਿੰ- ਇਹ ਪਿੰਡ ਦੀ ਰੋਡ ਆ ਜਿਹੜੀ ਇਹ ਇੰਨੀ ਵਰਤੀ ਜਾਂਦੀ ਆ ਨਾ, ਇੱਧਰੋਂ ਕਈ ਪਿੰਡ ਪੈਂਦੇ ਆ ਜਿਹੜੇ ਉਹ ਸਾਰੇ ਬੰਦੇ ਇੱਥੋਂ ਹੀ ਲੰਘ ਕੇ ਆਉਂਦੇ ਆ। ਮੈਂ ਦੱਸਦਾ ਮੈਂ ਪਿੰਡ ਦਬੁਰਜੀ, ਪਿੰਡ ਲੋਹਗੜ ਫਿਡੇ, ਪਿੰਡ ਰੌਲ ਮਾਜਰਾ, ਜੇ ਜਿਹੜਾ ਇੱਧਰ ਲੋਦੀ ਮਾਜਰਾ ਵਾ, ਉਹ ਪਿੰਡ ਡਕਾਲਾ, ਪਿੰਡ ਚੰਦਪੁਰ, ਸਾਰੇ ਇੱਧਰੋਂ ਹੀ ਲੰਘ ਕੇ ਆਉਂਦੇ ਆ ਤਾਂ ਕਿ ਉਹ ਰੋਪੜ ਪਹੁੰਚ ਸਕਣ। ਪਰ ਮੈਂ ਕਹਿੰਦਾ ਵੀ ਇਹ ਕਿਲੋਮੀਟਰ ਦੀ ਰੋਡ ਪਾ- ਪਾਰ ਕਰਨ ਨੂੰ ਇਹਨਾਂ ਨੂੰ ਦਸ ਮਿੰਟ ਲੱਗ ਜਾਂਦੇ ਹੋਣੇ, ਜਿੰਨੇ ਕੁ ਖੱਡੇ ਆ ਇਹਦੇ ਵਿੱਚ। ਬੰਦਾ ਖੱਡੇ ਬਚਾਉਂਦੇ ਬਚਾਉਂਦੇ ਹੀ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦਾ, ਜਿਹੜਾ ਜਿਵੇਂ ਕਿ ਬਾਬਾ ਜੀ ਉਹਨਾਂ ਨੇ ਦੱਸਿਆ। ਸੋ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਵੀ ਇਹਨੂੰ ਠੀਕ ਕਰ ਦਿੱਤੀ ਜਾਵੇ ਤਾਂ ਕਿ ਲੋਕਾਂ ਦਾ ਜਿਹੜਾ ਲੰਘਣਾ ਹੈ ਉਹ ਸੌਖਾ ਹੋ ਜਾਵੇ ਤੇ ਆਵਾਜਾਈ ਦਾ ਜਿਹੜਾ ਸਾਧ ਆਵਾਜਾਈ ਆ ਜਿਹੜੀ ਉਹ ਚੰਗੀ ਤਰ੍ਹਾਂ ਹੋ ਸਕੇ। ਇਹ ਸੀ ਅੱਜ ਦੀ ਰਿਪੋਰਟ। ਕੈਮਰਾਮੈਨ ਗਗਨਦੀਪ ਸਿੰਘ ਦੇ ਨਾਲ ਮੈਂ ਆ Gurjeet Singh, G star T V channel ਤੋਂ।